ਤੇ ਲਓ ਜੀ, ਬਾਈ ਹੁਣੀ ਦੇਖੋ ਇੱਧਰ। ਲਓ ਜੀ, ਆ ਬਾਈ ਹੁਣੀ ਇੱਧਰ ਦੇਖੋ, ਤੇ ਇਹ ਖੜੇ ਨੇ ਬਾਈ ਹੁਣੀ ਵੇਟ। ਤੁਸੀਂ ਵੇਟ 'ਤੇ ਖੜੇ ਹੋ? ਓਕੇ ਓਕੇ, ਠੀਕ ਆ। ਲਓ ਵੀ, ਆ ਦੇਖੋ ਇੱਧਰ ਕੌਲੇ ਹੈ ਨਾ, ਜਿਵੇਂ ਗਲਾਸ ਆਲਾਂ ਹੋ ਗਈਆਂ ਜਿਵੇਂ। ਲਓ ਜੀ, ਲਓ ਜੀ, ਪਹੁੰਚ ਗਏ ਆਪਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ। ਤੇ ਬਹੁਤ ਘੱਟ ਆ ਸੰਗਤ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਪਿੰਡ ਆ ਜੀ ਆਪਣਾ?
ਸਾਡਾ ਪਿੰਡ ਖੀਵਾ ਦਿਆਲੂ ਵਾਲਾ ਜੀ, ਜ਼ਿਲ੍ਹਾ ਮਾਨਸਾ ਜੀ।
ਹਾਂਜੀ, ਠੀਕ ਆ ਜੀ। ਆਪਾਂ ਨੇ ਜੋੜੇ ਦੀ ਸੇਵਾ ਕਰ ਰਹੇ ਹੋ ਜੀ?
ਹਾਂ, ਜੋੜਿਆਂ ਦੀ ਸੇਵਾ ਕਰ ਰਹੇ ਹਾਂ ਜੀ।
ਠੀਕ ਆ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਇੱਥੇ ਬਾਬਾ ਜੋਗੀ ਪੀਰ ਜੀ ਦਾ ਮੇਲਾ ਭਰਦਾ, ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ ਤੇ ਇੱਥੇ ਹੀ ਘਰ ਦੀ ਕੱਢੀ ਜਿਹੜੀ ਸ਼ਰਾਬ ਉਹ ਚਾੜੀ ਜਾਂਦੀ ਹੈ, ਉਹ ਵੀ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਸੋ ਵੀਡੀਓ the and ਤੱਕ ਬਣੇ ਰਹੋ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸੱਜਣ ਮਿੱਤਰਾਂ, ਭੈਣ ਭਰਾਵਾਂ ਨਾਲ ਸ਼ੇਅਰ ਕਰਿਓ ਤੇ ਤੁਸੀਂ ਕਮੈਂਟ ਕਰਿਓ ਜਿਹੜੇ ਜਿਹੜੇ ਇਹ ਮੇਲੇ 'ਚ ਆ ਰਹੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਸਾਰਾ ਅੱਜ ਆਪਾਂ ਇਹ ਮੇਲਾ। ਸੋ ਵੀਡੀਓ the and ਤੱਕ ਬਣੇ ਰਹਿਓ।
ਲਓ ਜੀ, ਆਪਾਂ ਪਹੁੰਚ ਗਏ ਹਾਂ ਬਾਬਾ ਜੋਗੀ ਪੀਰ ਜੀ ਦੇ, ਤੇ ਜਿਹੜਾ ਇੱਥੇ ਮੇਲਾ ਭਰਦਾ ਤੁਹਾਨੂੰ ਆਪਾਂ ਮੇਲਾ ਦਿਖਾਵਾਂਗੇ ਅੱਜ। ਤੇ ਮਾਨਸਾ ਜ਼ਿਲ੍ਹੇ ਵਿੱਚ ਲੱਗਦਾ ਇਹ। ਤੇ ਆਜੋ ਚੱਲਦੇ ਹਾਂ ਅੱਗੇ। ਤੇ ਅੱਜ ਹੈਗਾ ਮੇਲੇ ਦਾ ਪਹਿਲਾ ਦਿਨ। ਲਓ ਜੀ, ਬਾਕੀ ਇੱਧਰ ਲੰਗਰ ਲੱਗੇ ਹੋਏ ਨੇ ਨਾ, ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਅੱਜ ਆਪਾਂ ਇਹ ਮੇਲਾ। ਬਾਕੀ ਇੱਧਰ ਦੁਕਾਨਾਂ ਵਗੈਰਾ ਇੱਧਰ ਲੱਗੀਆਂ ਨੇ ਸਾਰੀਆਂ ਨਾ। ਤੇ ਆਹ ਇੱਧਰ ਜਿਵੇਂ ਮਠਿਆਈ ਦੀਆਂ ਦੁਕਾਨਾਂ ਆ ਗਈਆਂ। ਲਓ ਜੀ, ਆਹ ਸਾਰੀ ਇੱਧਰ ਮਠਿਆਈ ਦੀਆਂ ਦੁਕਾਨਾਂ ਆ ਗਈਆਂ ਇੱਧਰ। ਲਓ ਜੀ, ਇੱਧਰ ਦੁਕਾਨਾਂ। ਲਓ ਜੀ, ਤੇ ਚੱਲਦੇ ਆ ਪਹਿਲਾਂ ਆਪਾਂ ਅੰਦਰ। ਲਓ ਜੀ, ਪਹੁੰਚ ਗਏ ਆਪਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ। ਤੇ ਬਹੁਤ ਘੱਟ ਆ ਸੰਗਤ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਅੱਜ ਆ ਮੇਲੇ ਦਾ ਪਹਿਲਾ ਦਿਨ। ਲਓ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਸਾਰੀਆਂ ਹਨਾ ਮਠਿਆਈ ਦੀਆਂ ਦੁਕਾਨਾਂ ਜਿਹੜੀ ਲੱਗੀਆਂ ਹੋਈਆਂ ਨੇ। ਜਿਵੇਂ ਆਹ ਦੇਖੋ ਸਾਰੀਆਂ ਜਲੇਬੀਆਂ, ਲੱਡੂ, ਤੇ ਇੱਧਰ ਪਕੌੜੇ ਨਿਕਲਦੇ ਆ। ਲਓ ਵੀ, ਤੇ ਆਹ ਜਿਵੇਂ ਜਲੇਬੀਆਂ, ਬਰਫੀ ਹੈ ਨਾ, ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਮੇਲੇ ਤੇ। ਬਾਕੀ ਇੱਧਰ ਸਾਰੀਆਂ ਦੁਕਾਨਾਂ। ਲਓ ਵੀ, ਬਾਕੀ ਇੱਧਰ ਠੰਡੇ। ਲਓ ਜੀ, ਬਾਕੀ ਇੱਧਰ ਐਵੇਂ ਜਲ ਦੀ ਸੇਵਾ ਚੱਲ ਰਹੀ ਹੈ ਨਾ। ਲਓ ਜੀ, ਤੇ ਜਲ ਦੀ ਸੇਵਾ ਹਨਾ। ਬਾਕੀ ਹੋਰ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਆਪਾਂ ਸਾਰਾ ਮੇਲਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਲਓ ਜੀ, ਆਜੋ ਚੱਲਦੇ ਹਾਂ ਅੱਗੇ। ਲਓ ਜੀ, ਉੱਧਰ ਜਲ ਦੀ ਸੇਵਾ, ਗੰਨੇ ਦਾ ਰਸ ਚੱਲਦਾ। ਲਓ ਜੀ, ਲਓ ਜੀ, ਗੰਨੇ ਦਾ। ਲਓ ਜੀ, ਤੁਸੀਂ ਸੰਗਤ ਦਾ ਜਿਹੜਾ ਇਕੱਠ ਦੇਖ ਸਕਦੇ ਹੋ ਨਾ, ਬਹੁਤ ਇਕੱਠ ਆ। ਤੇ ਧੰਨ ਧੰਨ ਬਾਬਾ ਜੋਗੀ ਪੀਰ ਜੀ, ਪਿੰਡ ਰੱਲਾ। ਬਹੁਤ ਦੂਰ ਤੱਕ ਜਿਹੜੀ ਮੱਥਾ ਟੇਕਣ ਨੂੰ ਲਾਈਨ ਲੱਗੀ ਹੋਈ ਆ ਨਾ। ਲਓ ਜੀ, ਤੇ ਇੱਧਰ ਵੀ ਦੇਖ ਸਕਦੇ ਹੋ, ਬਹੁਤ ਦੂਰ ਤੱਕ ਜਿਹੜੀ ਲਾਈਨ ਉਹ ਲੱਗੀ ਹੋਈ ਆ। ਲਓ ਜੀ, ਤੇ ਬਹੁਤ ਇਕੱਠ ਆ ਸੰਗਤ ਦਾ, ਅੱਜ ਅਜੇ ਪਹਿਲਾ ਦਿਨ ਆ, ਬਹੁਤ ਇਕੱਠ ਆ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਇੱਧਰ ਆਈਸਕ੍ਰੀਮ, ਹੋਰ ਦੁਕਾਨਾਂ ਵਗੈਰਾ ਸਾਰੀਆਂ ਖਾਣ ਪੀਣ ਦੀਆਂ ਮਿਲ ਜਾਣਗੀਆਂ ਦੇਖਣ ਨੂੰ ਹਨਾ, ਜਿਵੇਂ ਇੱਧਰ ਆਈਸਕ੍ਰੀਮ ਦੀਆਂ ਹੋ ਗਈਆਂ। ਤੇ ਆਜੋ ਦੇਖਦੇ ਆਪਾਂ ਇੱਧਰ। ਤੇ ਇੱਧਰ ਵੀ ਬਹੁਤ ਇਕੱਠ ਆ ਨਾ ਜੇ ਆਪਾਂ ਗੱਲ ਕਰੀਏ। ਲਓ ਵੀ, ਤੇ ਅੰਦਰ ਵੀ ਬਹੁਤ ਦੁਕਾਨਾਂ ਲੱਗੀਆਂ ਨੇ, ਦੇਖਦੇ ਆਪਾਂ ਆਜੋ। ਬਾਕੀ ਇੱਧਰ ਵੀ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਨਾ, ਆਹ ਸਾਰੀਆਂ ਦੁਕਾਨਾਂ ਲੱਗੀਆਂ ਨੇ ਅੰਦਰ। ਲਓ ਵੀ, ਦਸ ਰੁਪਏ, ਵੀਹ ਰੁਪਏ ਐਵੇਂ।
ਉਹ ਟਾਈਮ ਘੱਟ।
ਲਓ ਜੀ, ਤੇ ਕਮੈਂਟ ਜ਼ਰੂਰ ਕਰਿਓ ਵੀ ਕਿਹੜੇ ਕਿਹੜੇ ਮੇਲੇ ਤੇ ਪਹੁੰਚੇ ਆ ਜਾਂ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ ਨਾ। ਲਓ ਵੀ, ਤੇ ਆਜੋ ਤੁਹਾਨੂੰ ਦਿਖਾਉਂਦੇ ਆ Mela baba jogi peer ਦਾ। ਲਓ ਜੀ, ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ। ਹਾਂ, ਤੇ ਆਹ ਦੇਖੋ ਇੱਧਰ ਆ ਨਾ ਸਾਰੀਆਂ ਦੁਕਾਨਾਂ। ਬਾਕੀ ਇੱਧਰ ਬਹੁਤ ਮਗਰਲੀ ਸਾਈਡ ਵੀ ਹੈਗੀ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਲਓ ਵੀ, ਤੇ ਇੱਧਰ ਤੁਹਾਨੂੰ ਨਾ ਦਸ ਰੁਪਏ, ਵੀਹ ਰੁਪਏ ਐਵੇਂ ਦੁਕਾਨਾਂ ਸਾਰੀ ਸੇਲ ਦੇਖਣ ਨੂੰ ਮਿਲ ਜੂ। ਜਿਵੇਂ ਪਰਸ ਲੱਗੇ ਹੋਏ ਨੇ ਲੇਡੀਜ਼ ਦੇ ਹਨਾ। ਲਓ ਜੀ, ਆਹ ਸਾਰਾ ਤੁਹਾਨੂੰ ਪਰਸ ਵਗੈਰਾ ਹੋ ਗਏ ਨਾ। ਬਾਕੀ ਅੱਗੇ ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ ਹਨਾ। Amrit gill vlog. ਤੇ ਆਹ ਦੇਖੋ ਇੱਧਰ ਹਨਾ। ਲਓ ਜੀ, ਬਾਕੀ ਬਹੁਤ ਇਕੱਠ ਆ ਸੰਗਤ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ ਤੁਸੀਂ, ਤੇ ਅੱਜ ਤਾਂ ਇਹ ਪਹਿਲਾ ਲੈਣਾ, ਪਹਿਲੇ ਦਿਨ ਇੰਨਾ ਇਕੱਠ ਆ ਦੇਖ ਲਓ। ਬਾਕੀ ਇੱਧਰ ਵੀ ਦੇਖ ਲਓ, ਲਾਈਨ ਲੱਗੀ ਪਈ ਆ ਪੂਰੀ ਮੱਥਾ ਟੇਕਣ ਨੂੰ ਹਨਾ। ਲਓ ਸਾਹਮਣੇ ਦੇਖੋ। ਲਓ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਨਾ ਇੱਧਰ ਸਾਹਮਣੇ ਮੱਥਾ ਟੇਕਣ ਨੂੰ ਜਿਹੜੀ ਲਾਈਨ ਉਹ ਲੱਗੀ ਹੋਈ ਆ। ਲਓ ਜੀ, ਤੇ ਬਾਕੀ ਇੱਧਰ ਮਠਿਆਈ ਦੀਆਂ ਦੁਕਾਨਾਂ ਨਾ। ਤੇ ਆ ਜਾਓ, ਬਾਕੀ ਇੱਧਰ ਵੀ ਦੁਕਾਨਾਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਨਾ। ਪਰਸ ਹੋ ਗਏ ਜਿਵੇਂ। ਲਓ ਜੀ, ਤੇ ਆਹ ਇੱਧਰ ਕੁਝ ਨਾ ਬੈਗ ਵਗੈਰਾ ਹੋ ਗਏ ਜਿਵੇਂ, ਐਵੇਂ ਤੇ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ ਹਨਾ। ਲਓ ਵੀ, ਆਹ ਗੁੱਡੀਆਂ ਹੋ ਗਈਆਂ, ਬੱਚੇ ਦੇ ਖੇਡਾਂ ਹੋ ਗਈਆਂ ਅੱਗੇ। ਲਓ ਜੀ, ਯਾਰ ਮਾਲਾਂ ਹੋ ਗਈਆਂ ਜਿਵੇਂ। ਲਓ, ਤੇ ਬਾਕੀ ਤੁਸੀਂ ਇਕੱਠ ਦੇਖੋ ਸੰਗਤ ਦਾ ਨਾ, ਕਿੰਨਾ ਇਕੱਠ ਆ। ਲਓ ਜੀ, ਤੇ ਆਹ ਇੱਧਰ ਬੈਗ ਵਗੈਰਾ ਹੋ ਗਏ ਜਿਵੇਂ ਹਨਾ ਸਾਰੇ, ਐਵੇਂ ਸਾਰੀਆਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ। ਬਾਕੀ ਇੱਧਰ ਵੀ ਹੈਗੀਆਂ, ਚੱਲਦੇ ਆ ਇੱਧਰ। ਲਓ ਜੀ, ਤੇ ਬਾਕੀ ਆਹ ਇੱਧਰ ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ ਹਨਾ, ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ। ਬਾਕੀ ਆਹ ਲੱਕੜ ਦਾ ਸਮਾਨ ਹੋ ਗਿਆ ਜਿਵੇਂ ਸਾਰਾ। ਲਓ ਜੀ, ਐਵੇਂ ਦਾ ਤੁਹਾਨੂੰ ਬਹੁਤ ਸਾਰਾ ਨਾ ਮਿਲ ਜੂ।
ਲਓ ਜੀ, ਜਿਵੇਂ ਆਹ ਚੀਜ਼ਾਂ ਹੋ ਗਈਆਂ ਤੇ ਆਹ ਘਰਾਂ ਵਾਸਤੇ ਹੋ ਗਈ ਜਿਵੇਂ। ਲਓ ਜੀ, ਬਾਕੀ ਇੱਧਰ ਸੇਲ ਲੱਗੀ ਹੋਈ ਆ ਨਾ ਸਾਰੀ। ਲਓ ਜੀ, ਬਾਕੀ ਆਹ ਇੱਧਰ ਦੁਕਾਨਾਂ ਹੋ ਗਈਆਂ, ਬਾਕੀ ਜਵੈਲਰੀ ਵਗੈਰਾ ਹੋ ਗਈ ਸਾਰੀ ਹੈ ਨਾ। ਲਓ ਜੀ, ਤੇ ਇੱਧਰ ਆ ਬੈਗ ਵਗੈਰਾ ਪਏ ਨੇ ਜਿਵੇਂ। ਬਾਕੀ ਆ ਸੇਲ ਵੀਹ ਰੁਪਈਏ ਵੀਹ ਰੁਪਈਏ ਹੈ ਨਾ, ਇਹ ਲੱਗੀ ਹੋਈ ਆ ਸਾਰੀ। ਲਓ ਜੀ, ਤੇ ਆਹ ਤੇ
ਉਹ ਸਾਡੇ ਟਰੈਕਟਰ ਦੀ ਤੇ ਜੋੜਾ ਘਰ ਦੀ ਵੀਡੀਓ ਬਣਾ ਦੀ ਬਾਈ ਬਣ ਕੇ।
ਤੇ ਲਓ ਵੀ ਆਪਾਂ ਨੂੰ ਬਾਈ ਹੋਣੀ ਮਿਲੇ ਤੀ, ਬਾਈ ਹੋਣੀ ਕਹਿੰਦੇ ਸਾਡੀ ਵੀਡੀਓ ਬਣਾਓ। ਤੇ ਬਾਈ ਉਹਨਾਂ ਦਾ ਟਰੈਕਟਰ ਅੱਠ ਸੌ ਪਚਵੰਜਾ ਬਹੁਤ ਸੋਹਣਾ ਬਣਾਇਆ ਹੋਇਆ ਨਾ। ਤੇ ਲਓ, ਤੇ ਬਹੁਤ ਬਾਈ ਉਹਨਾਂ ਨੇ ਮਾਣ ਸਤਿਕਾਰ ਦਿੱਤਾ ਨਾ, ਬਹੁਤ ਪਿਆਰ ਦਿੱਤਾ। ਤੇ ਆਹ ਦੇਖ ਸਕਦੇ ਹੋ ਤੁਸੀਂ ਨਾ ਬਾਈ ਉਹਨਾਂ ਦਾ ਟਰੈਕਟਰ। ਲਓ ਵੀ, ਤੇ ਆਹ ਵੀਰਾ ਮਿਲਿਆ ਸੀ ਆਪਾਂ ਨੂੰ ਹਨਾ। ਲਓ ਜੀ, ਲਓ ਜੀ, ਆਪਾਂ ਪਹੁੰਚੇ ਤੇ ਮੇਲੇ ਤੇ ਬਾਈ ਹੋਣੀ ਆਪਾਂ ਨੂੰ ਮਿਲੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜਾ ਪਿੰਡ ਆ ਜੀ ਆਪਣਾ?
ਸਾਡਾ ਪਿੰਡ ਖੀਵਾ ਦੇ ਆਲੂ ਵਾਲਾ ਜੀ, ਜ਼ਿਲ੍ਹਾ ਮਾਨਸਾ ਜੀ।
ਹਾਂਜੀ, ਠੀਕ ਆ ਜੀ। ਆਪਾਂ ਨੇ ਜੋੜੇ ਦੀ ਸੇਵਾ ਕਰ ਰਹੇ ਹੋ ਜੀ?
ਹਾਂ, ਜੋੜਿਆਂ ਦੀ ਸੇਵਾ ਕਰ ਰਹੇ ਹਾਂ ਜੀ।
ਠੀਕ ਆ ਜੀ। ਲਓ ਜੀ, ਬਾਈ ਹੁਣੀ ਇੱਥੇ ਆ ਜੋੜਾ ਘਰ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਬਾਈ ਹੁਣੀ ਆਪਾਂ ਨੂੰ ਮਿਲੇ ਸੀ।
ਸਾਨੂੰ ਬਹੁਤ ਸਾਲ ਹੋ ਗਏ ਜੀ ਸੇਵਾ ਕਰਦਿਆਂ ਨੂੰ।
ਠੀਕ ਆ ਜੀ,
ਅਸੀਂ ਦੋ ਹਜ਼ਾਰ ਅੱਠ ਤੋਂ ਸੇਵਾ ਕਰ ਰਹੇ ਹਾਂ ਜੀ, ਜੋੜਿਆਂ ਦੀ ਸੇਵਾ ਕਰਦੇ ਹਾਂ ਜੀ।
ਓਕੇ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ।
ਸਾਰਾ ਨਗਰ ਜੀ ਸਾਡਾ ਖੀਵਾ ਦੇ ਆਲੂ ਵਾਲਾ ਜੀ।
ਤੇ ਆ ਬਾਈ ਹੁਣੀ ਸਾਰੇ ਨਾਲ ਇਹਨਾਂ ਦੇ ਖੜੇ ਨੇ ਪਿੰਡ ਦੇ ਹਨਾ, ਤੇ ਸਾਰੇ ਬਾਈ ਹੁਣੀ ਰਲ ਮਿਲ ਕੇ ਇੱਥੇ ਜਿਹੜੀ ਆ ਜੋੜਿਆਂ ਦੀ ਸੇਵਾ ਕਰ ਰਹੇ ਨੇ, ਤੇ ਤੁਸੀਂ ਆ ਦੇਖ ਸਕਦੇ ਹੋ ਹਨਾ। ਲਓ ਜੀ, ਤੇ ਬਹੁਤ ਬਹੁਤ ਧੰਨਵਾਦ ਵੀਰੇ ਉਹਨਾਂ ਦਾ ਹਨਾ। ਤੇ ਵੀਰੇ ਹੁਣੀ ਕਹਿੰਦੇ ਵੀ ਸਾਡੀ ਵੀਡੀਓ ਜ਼ਰੂਰ ਬਣਾ ਕੇ ਜਾਇਓ। ਲਓ ਜੀ, ਚੱਲਦੇ ਆ। ਬਾਕੀ ਇੱਧਰ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ। ਲਓ ਵੀ, ਤੇ ਇੱਧਰ ਜਿਵੇਂ ਹਨਾ ਲੰਗਰ ਚੱਲਦੇ ਨੇ, ਜਿਵੇਂ ਗੰਨੇ ਦਾ ਜੂਸ ਹੋ ਗਿਆ ਜਿਵੇਂ। ਲਓ ਵੀ, ਦਸ ਦਾ ਲੰਗਰ ਚੱਲਦਾ ਨਾ ਜਿਵੇਂ। ਲਓ ਵੀ, ਆਹ ਦੇਖ ਸਕਦੇ ਹੋ ਸਾਰਾ ਤੁਸੀਂ।
ਲਓ ਵੀ, ਇੱਧਰ ਕਲਾਰੀ ਚੱਲਦੀ ਆ ਗੰਨੇ ਦੀ।
ਤਾਣ ਕੇ ਹੱਕਾਂ ਲਈ ਜਦੋਂ ਖੜਿਆ ਵੈਰੀ, ਤਦੋਂ ਤੋਂ ਬਣੀ ਸਰਕਾਰ ਉਸ ਦੀ।
ਤੇ ਇੱਥੋਂ ਸਾਰੇ ਜੂਸ ਕੱਢ ਕੇ, ਰਸ ਕੱਢ ਕੇ ਇੱਧਰ ਲੰਗਰ ਲਾ ਜਾਂਦੇ ਨੇ ਸਾਰੇ। ਤੇ ਬਾਈ।
ਬਾਕੀ ਵਿਊ ਦੇਖੋ ਇੱਧਰ ਟਰਾਲੀਆਂ ਭਰੀਆਂ ਖੜੀਆਂ ਨੇ ਨਾ। ਲਓ ਵੀ, ਬਾਕੀ ਚੱਲਦੇ ਆ। ਬਾਕੀ ਇੱਧਰ ਤੁਹਾਨੂੰ ਗੇਮਾਂ ਵਗੈਰਾ ਮਿਲ ਜਾਣਗੀਆਂ ਖੇਡਣ ਨੂੰ। ਲਓ ਵੀ, ਆਹ ਤੁਸੀਂ ਗੇਮਾਂ ਖੇਡ ਸਕਦੇ ਹੋ ਨਾ। ਲੈ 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 ਬਈ, ਕਿਹੜਾ ਪਿੰਡ ਆ? ਕਿਹੜਾ ਪਿੰਡ ਆ? ਬਰਨਾਲਾ। ਬਰਨਾਲਾ ਜ਼ਿਲ੍ਹਾ ਖਾਸ ਬਰਨਾਲਾ, ਖਾਸ ਬਰਨਾਲਾ, ਖਾਸ ਬਰਨਾਲਾ ਮੈਂ ਕਿਹਾ।
ਉਹ ਸਾਰਾ ਕੁਝ ਹੀ ਬਰਨਾਲਾ ਯਾਰ।
ਠੀਕ ਆ। ਲਓ ਵੀ, ਤੇ ਬਾਕੀ ਬਹੁਤ ਇੱਥੇ ਨਾ ਜੇ ਆਪਾਂ ਗੱਲ ਕਰੀਏ ਲੋਕ ਟਰਾਲੀਆਂ 'ਚ ਆਉਂਦੇ ਨੇ, ਜਿਵੇਂ ਬਾਬੇ ਨੇ ਟਰੈਕਟਰ ਟਰਾਲੀਆਂ ਲਈ ਖੜੇ ਨੇ ਹਨਾ। ਤੇ ਬਾਕੀ ਅੱਜ ਚੱਲਦੇ ਆ ਅੱਗੇ। ਬਾਕੀ ਇੱਥੇ ਤੁਹਾਨੂੰ ਆ ਮਿੱਕੀ ਮਾਊਸ ਮਿਲ ਜੂ ਹਨਾ, ਕਿਸ਼ਤੀ ਮਿਲ ਜੂਗੀ। ਬਾਕੀ ਅੱਗੇ ਵੀ ਜਿਹੜਾ ਚੱਲਦੀ ਸੇਵਾ ਚੱਲਦੀ ਆ ਨਾ, ਜਿਵੇਂ ਰਸ ਹੋ ਗਿਆ।
ਲਓ ਵੀ, ਤੇ ਬਾਕੀ ਆ ਖੇਤੀ, ਲਓ ਜੀ ਆ ਖੇਤੀ ਚੱਲਦੀ ਆ। ਤੇ ਆਪਾਂ ਚੱਲਦੇ ਹਾਂ ਅੱਗੇ। ਤੇ ਬਹੁਤ ਲੋਕ ਟਰਾਲੀਆਂ 'ਚ ਆਉਂਦੇ ਆ ਇੱਥੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਪਿੰਡ ਰੱਲਾ, ਜਿੱਥੇ ਮੇਲਾ ਭਰਿਆ ਹੋਇਆ ਬਾਬਾ ਜੋਗੀ ਪੀਰ ਜੀ ਦਾ। ਬਾਕੀ ਤੁਹਾਨੂੰ ਆਪਾਂ ਉੱਧਰ ਵੀ ਦਿਖਾ ਦਾਂਗੇ ਸਾਰਾ ਵਿਊ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਵੀ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਟਰੈਕਟਰ ਕਿਵੇਂ ਖੜੇ ਨੇ, ਤੇ ਇਹ ਵੱਧ ਟਰਾਲੀਆਂ ਟਰੈਕਟਰ ਤੇ ਮੇਲੇ ਤੇ ਆਉਂਦੇ ਨੇ। ਲਓ ਵੀ, ਤੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਕਹਿੰਦੇ ਵੀ ਸ਼ਰਾਬ ਚੜ੍ਹਦੀ ਆ। ਹੂੰ ਨਾ ਨਾ ਕੋਈ ਨਾ ਕੋਈ ਨਾ। ਅੱਛਾ ਜੀ,
ਹਜੇ ਹਰੀਆਂ ਨੇ ਕਣਕਾਂ ਦਾ ਚਲਾਉਣ ਵਾਲਾ ਟਾਈਮ ਨਹੀਂ। ਮੈਂ ਤਾਂ ਉਹਨੂੰ ਆਖਿਆ ਯਾਰ ਵੱਢਣੇ ਦਾ ਵੱਢ ਦੇਣਾ, ਚਾਰ ਕੁ ਕਿੱਲੇ ਆਏ ਹੋਏ ਕਿਸੇ ਦੇ। ਮੈਂ ਚੱਲ ਵੱਢ ਦਾਂਗੇ।
ਹੁਣ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਹਰੀਦਾਸ ਜੀ। ਤੇ ਇੱਥੇ ਕੋਈ ਵੀ ਸੁੱਖ ਸੁੱਖ ਲਓ, ਉਹ ਕਹਿੰਦੇ ਪੂਰੀ ਹੁੰਦੀ ਆ। ਤੇ ਇੱਥੇ ਜਿਹੜੀ ਸ਼ਰਾਬ ਉਹ ਘ- ਘਰ ਦੀ ਕੱਢੀ ਚਾੜੀ ਜਾਂਦੀ ਆ ਜਦੋਂ ਸੁੱਖ ਪੂਰੀ ਹੁੰਦੀ ਆ ਨਾ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ। ਲਓ ਜੀ, ਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਹਨਾ। ਲਓ ਜੀ, ਲਓ ਜੀ, ਤੇ ਲਓ ਜੀ ਬਾਈ ਹੁਣੀ ਦੇਖੋ ਇੱਧਰ। ਲਓ ਜੀ, ਆ ਬਾਈ ਹੁਣੀ ਇੱਧਰ ਦੇਖੋ, ਤੇ ਖੜੇ ਨੇ ਬਾਈ ਹੁਣੀ ਵੇਟ। ਤੁਸੀਂ ਵੇਟ 'ਚ ਖੜੇ ਹੋ? ਓਕੇ ਓਕੇ, ਠੀਕ ਆ। ਲਓ ਵੀ ਆ ਦੇਖੋ ਇੱਧਰ ਕੌਲੇ ਹੈ ਨਾ, ਜਿਵੇਂ ਗਲਾਸ, ਆਹ ਖੱਦਰ ਦੇ ਗਲਾਸ ਤੁਸੀਂ ਦੇਖ ਸਕਦੇ ਹੋ ਨਾ, ਐਵੇਂ ਸਾਰੇ ਇੱਧਰ, ਤੇ ਆਹ ਸਾਰੇ ਗਲਾਸ ਇੱਧਰ। ਲਓ ਵੀ ਬਾਈ ਹੁਣੀ, ਬਾਕੀ ਆਹ ਦੇਖੋ ਸਾਰੇ ਇੱਧਰ ਹੈ ਨਾ। ਲਓ ਵੀ, ਤੇ ਆ ਜਾਓ ਚੱਲਦੇ ਹਾਂ। ਹੈ ਜੀ, ਲਓ ਲਓ ਜੀ ਲਓ। ਕਿਹੜਾ ਪਿੰਡ ਆ ਜੀ? ਅੱਛਾ ਅੱਛਾ, ਠੀਕ ਆ ਜੀ। ਲਓ ਜੀ, ਤੇ ਬਾਕੀ ਇੱਧਰ ਵੀ ਦੇਖੋ ਨਾ। ਲਓ ਜੀ, ਲਓ ਬਈ ਆਪਾਂ ਆ ਗਏ ਫੇਰ ਵਾਪਸ ਮੇਲੇ 'ਚ। ਤੇ ਆਪਾਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਜੀ ਬਾਬਾ ਹਰੀਦਾਸ ਜੀ, ਜਿੱਥੇ ਕਿ ਜਦੋਂ ਸੁੱਖ ਪੂਰੀ ਹੁੰਦੀ ਆ, ਦਾਰੂ ਜਿਹੜੀ ਸ਼ਰਾਬ ਉਹ ਚਾੜੀ ਜਾਂਦੀ ਹੈ ਘਰ ਦੀ ਕੱਢੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਇਕੱਠ ਆ।
ਲਓ ਜੀ,
ਠੰਡਾ ਜਲ ਜੀਰਾ ਜੀ, ਠੰਡਾ ਜਲ ਜੀਰਾ ਛਕ ਕੇ ਜਾਓ ਜੀ, ਠੰਡਾ ਮਿੱਠਾ ਜਲ ਜੀਰਾ ਜੀ, ਸਾਦਾ ਪਾਣੀ ਪੀ ਕੇ ਜਾਓ ਜੀ।
ਇੱਧਰ ਠੰਡਾ ਜਲ। ਲਓ ਜੀ, ਬਾਕੀ ਆ ਦੇਖੋ। ਤੇ ਬਾਕੀ ਕਮੈਂਟ ਤੁਸੀਂ ਜ਼ਰੂਰ ਕਰਿਓ ਕਿ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਲੈ ਵੀ ਤੇ ਆ ਜਾਓ, ਚੱਲਦੇ ਹਾਂ ਹੁਣ ਆਪਾਂ। ਤੇ ਬਾਕੀ ਪਾਰਕਿੰਗ ਦਾ ਪ੍ਰਬੰਧ ਹੈਗਾ ਇੱਥੇ ਹੈ ਨਾ, ਜੇ ਤੁਸੀਂ ਮਤਲਬ ਗੱਡੀ ਜਾਂ ਮੋਟਰਸਾਈਕਲ ਤੇ ਆਉਂਦੇ ਹੋ ਤਾਂ ਪਾਰਕਿੰਗ ਕਰ ਸਕਦੇ ਹੋ। ਬਾਕੀ ਜਿਵੇਂ ਰਸ ਦਾ ਲੰਗਰ ਹੋ ਗਿਆ ਨਾ, ਠੰਡਾ ਜਲ ਹੋ ਗਿਆ, ਉਹਦੇ ਜਿਹੜੇ ਇੱਥੇ ਲੰਗਰ ਲੱਗੇ ਹੋਏ ਨੇ। ਲਓ ਜੀ, ਆ ਜਾਓ। ਤੇ ਧੰਨ ਧੰਨ ਬਾਬਾ ਜੋਗੀ ਪੀਰ ਜੀ। ਲਓ ਜੀ, ਤੇ ਬਹੁਤ ਜਿਹੜੀ ਸੰਗਤ ਆਈ ਹੋਈ ਆ, ਤੇ ਪਹਿਲੇ ਦਿਨ ਹੀ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਆ ਨਾ, ਜਿਵੇਂ ਆ ਦੇਖੋ। ਲਓ ਜੀ, ਤੇ ਬਾਕੀ ਇੱਧਰ ਤੁਹਾਨੂੰ ਆਪਾਂ ਜਿਹੜੀ ਦੁਕਾਨਾਂ ਵਗੈਰਾ ਸਾਰੀਆਂ ਦਿਖਾਈਆਂ ਦੀਆਂ ਮਠਿਆਈ ਦੀਆਂ ਨਾ। ਲਓ ਜੀ, ਬਾਕੀ ਇੱਧਰ ਲੰਗਰ ਚੱਲਦੇ ਆ, ਇੱਧਰ ਵੀ ਲੰਗਰ ਸੇਵਾ ਹਨਾ। ਬਾਕੀ ਇੱਧਰ ਵੀ ਪਾਣੀ ਦੀ ਸੇਵਾ ਚੱਲ ਰਹੀ ਆ, ਜਿਵੇਂ ਰਸ ਹੋ ਗਿਆ, ਮਿੱਠਾ ਜਾਂ ਜਲ ਹੋ ਗਿਆ ਨਾ, ਉਹਦੀ ਸਾਰੀ ਸੇਵਾ ਜਿਹੜੀ ਇੱਧਰ ਬਹੁਤ ਜਿਹੜੀ ਉਹ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਇੱਧਰ ਸਾਰੀ ਪਾਰਕਿੰਗ।
ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਬਾਬਾ ਜੋਗੀ ਪੀਰ ਜੀ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।